ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਲਈ ਅੰਮ੍ਰਿਤਸਰ ਤੋਂ, ਬਿਆਸ ਤੋਂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਸ਼ਬਦ ਚੌਂਕੀ ਜਥਾ ਬਿਆਸ ਅੱਜ ਸਰਹੰਦ ਦਰਸ਼ਨਾਂ ਲਈ ਪਹੁੰਚਿਆ। ਜਦੋਂ ਅਸੀਂ ਟੋਡਰਮੱਲ ਦੀ ਹਵੇਲੀ ਪਹੁੰਚੇ ਹਾਂ, ਇੱਥੇ ਹਰਨਾਮ ਨਗਰ ਦੀ ਸੰਗਤ ਵੱਲੋਂ ਅੱਜ ਭਗਤ ਰਵਿਦਾਸ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਅਸੀਂ ਬਹੁਤ ਹੀ ਵੱਡੇ ਭਾਗਾਂ ਵਾਲੇ ਹਾਂ, ਜਿੱਥੇ ਅਸੀਂ ਸਾਹਿਬਜ਼ਾਦਿਆਂ ਦੇ ਦਰਸ਼ਨਾਂ ਲਈ ਆਏ ਹਾਂ। ਟੋਡਰਮੱਲ ਦੀ ਹਵੇਲੀ ਵੇਖੀ ਹੈ। ਇਸ ਤੋਂ ਬਾਅਦ ਮੋਤੀ ਰਾਮ ਮਹਿਰਾ ਸਾਹਿਬ ਦੇ ਗੁਰਦੁਆਰਾ ਸਾਹਿਬ ਜਾ ਕੇ ਸ਼ਬਦ ਚੌਂਕੀ ਲਾਉਣੀ ਹੈ। ਸੋ ਇੱਥੇ ਸਾਨੂੰ ਮੌਕਾ ਮਿਲਿਆ ਹੈ। ਅਸੀਂ ਹਰਨਾਮ ਨਗਰ ਦੀ ਸੰਗਤ ਔਰ ਆਪ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀ ਸਮੂਹ ਸੰਗਤ ਨੂੰ ਅੱਜ 24 ਫਰਵਰੀ 2024 ਭਗਤ ਰਵਿਦਾਸ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਜੀ। ਇਸੇ ਖੁਸ਼ੀ ਵਿੱਚ ਸਾਡੇ ਨਾਲ ਭੈਣ ਜੀ ਹਰਜਿੰਦਰ ਕੌਰ ਜੀ ਭਗਤ ਰਵਿਦਾਸ ਜੀ ਨੂੰ ਤੇ ਹੋਰ ਭਗਤਾਂ ਨੂੰ ਯਾਦ ਕਰਦਿਆਂ ਹੋਇਆਂ ਆਪਣੀ ਹਾਜ਼ਰੀ ਲਵਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਗਿਆ ਸਤਸੰਗ ਸਾਧੂਆਂ ਦਾ। ਮੇਰੀ
ਕੱਖਾਂ ਦੀ ਕੁੱਲੀ ਨੂੰ ਭਾਗ ਲਾ ਗਿਆ ਸਤਸੰਗ ਸਾਧੂਆਂ ਦਾ। ਮੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਗਿਆ ਸਤਸੰਗ ਸਾਧੂਆਂ ਦਾ।
ਰਵਿਦਾਸ ਨੇ ਬੰਦਨਾ ਕੀਤੀ, ਰਵਿਦਾਸ ਨੇ ਬੰਦਨਾ ਕੀਤੀ।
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 ਚਰਨਾਂ 'ਚ ਗੰਗਾ ਵਗਾ ਗਿਆ ਸਤਸੰਗ ਸਾਧੂਆਂ ਦਾ। ਮੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਗਿਆ ਸਤਸੰਗ ਸਾਧੂਆਂ ਦਾ।
ਮੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਗਿਆ ਸਤਸੰਗ ਸਾਧੂਆਂ ਦਾ। ਮੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਗਿਆ ਸਤਸੰਗ ਸਾਧੂਆਂ ਦਾ।
ਨਾਮਦੇਵ ਨੇ ਵੀ ਬੰਦਨਾ ਕੀਤੀ, ਨਾਮਦੇਵ ਨੇ ਵੀ ਬੰਦਨਾ ਕੀਤੀ।
ਨਾਮਦੇਵ ਨੇ ਵੀ ਬੰਦਨਾ ਕੀਤੀ, ਨਾਮਦੇਵ ਨੇ ਵੀ ਬੰਦਨਾ ਕੀਤੀ।
ਉਹਦੀ ਛਪਰੀ ਆਪ ਬਣਾ ਗਿਆ ਸਤਸੰਗ ਸਾਧੂਆਂ ਦਾ। ਮੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਗਿਆ ਸਤਸੰਗ ਸਾਧੂਆਂ ਦਾ।
ਮੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਗਿਆ
ਸਤਸੰਗ ਸਾਧੂਆਂ ਦਾ। ਮੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਗਿਆ, ਸਤਸੰਗ ਸਾਧੂਆਂ ਦਾ।
ਮੱਖਣ ਸ਼ਾਹ ਨੇ ਵੀ ਬੰਦਨਾ ਕੀਤੀ, ਮੱਖਣ ਸ਼ਾਹ ਨੇ ਵੀ ਬੰਦਨਾ ਕੀਤੀ।
ਮੱਖਣ ਸ਼ਾਹ ਨੇ ਵੀ ਬੰਦਨਾ ਕੀਤੀ, ਮੱਖਣ ਸ਼ਾਹ ਨੇ ਵੀ ਬੰਦਨਾ ਕੀਤੀ।
ਉਹਦਾ ਜਹਾਜ਼ ਨੂੰ ਪਾਰ ਕਰਾ ਗਿਆ, ਸਤ ਸੰਗ ਸਾਧੂਆਂ ਦਾ। ਮੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਗਿਆ, ਸਤ ਸੰਗ ਸਾਧੂਆਂ ਦਾ।
ਮੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਗਿਆ, ਸਤਸੰਗ ਸਾਧੂਆਂ ਦਾ। ਮੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਗਿਆ, ਸਤਸੰਗ ਸਾਧੂਆਂ ਦਾ।
ਧੰਨੇ ਭਗਤ ਨੇ ਵੀ ਬੰਦਨਾ ਕੀਤੀ, ਧੰਨੇ ਭਗਤ ਨੇ ਵੀ ਬੰਦਨਾ ਕੀਤੀ।
ਧੰਨੇ ਭਗਤ ਨੇ ਬੰਦਨਾ ਕੀਤੀ, ਧੰਨੇ ਭਗਤ ਨੇ ਬੰਦਨਾ ਕੀਤੀ।
ਉਹਦੇ ਪੱਥਰਾਂ ਤੇ ਰੱਬ ਨੂੰ ਪਾ ਲਿਆ, ਸਤ ਸੰਗ ਸਾਧੂਆਂ ਦਾ। ਮੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਗਿਆ, ਸਤ ਸੰਗ ਸਾਧੂਆਂ ਦਾ।
ਮੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਗਿਆ, ਸਤਸੰਗ ਸਾਧੂਆਂ ਦਾ। ਮੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਗਿਆ, ਸਤਸੰਗ ਸਾਧੂਆਂ ਦਾ।
ਮੀਰਾ ਨੇ ਵੀ ਬੰਦਨਾ ਕੀਤੀ, ਮੀਰਾ ਨੇ ਵੀ ਬੰਦਨਾ ਕੀਤੀ।
ਮੀਰਾ ਨੇ ਵੀ ਬੰਦਨਾ ਕੀਤੀ, ਮੀਰਾ ਨੇ ਵੀ ਬੰਦਨਾ ਕੀਤੀ।
ਉਹਦੇ ਜ਼ਹਿਰ ਤੋਂ ਅੰਮ੍ਰਿਤ ਬਣਾ ਗਿਆ, ਸਤ ਸੰਗ ਸਾਧੂਆਂ ਦਾ। ਮੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਗਿਆ, ਸਤ ਸੰਗ ਸਾਧੂਆਂ ਦਾ।
ਮੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਗਿਆ, ਸਤਸੰਗ ਸਾਧੂਆਂ ਦਾ। ਮੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਗਿਆ, ਸਤਸੰਗ ਸਾਧੂਆਂ ਦਾ।
ਭਗਤ ਪ੍ਰਹਲਾਦ ਨੇ ਵੀ ਬੰਦਨਾ ਕੀਤੀ, ਭਗਤ ਪ੍ਰਹਲਾਦ ਨੇ ਵੀ ਬੰਦਨਾ ਕੀਤੀ।
ਭਗਤ ਪ੍ਰਹਲਾਦ ਨੇ ਵੀ ਬੰਦਨਾ ਕੀਤੀ, ਭਗਤ ਪ੍ਰਹਲਾਦ ਨੇ ਵੀ ਬੰਦਨਾ ਕੀਤੀ।
ਕੀੜੀ ਦਾ ਰੂਪ ਧਾਰ ਲਿਆ, ਸਤ ਸੰਗ ਸਾਧੂਆਂ ਦਾ। ਮੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਗਿਆ, ਸਤ ਸੰਗ ਸਾਧੂਆਂ ਦਾ।
ਮੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਗਿਆ, ਸਤਸੰਗ ਸਾਧੂਆਂ ਦਾ। ਮੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਗਿਆ, ਸਤਸੰਗ ਸਾਧੂਆਂ ਦਾ।
ਰਵਿਦਾਸ ਨੇ ਵੀ ਬੰਦਨਾ ਕੀਤੀ, ਰਵਿਦਾਸ ਨੇ ਵੀ ਬੰਦਨਾ ਕੀਤੀ।
ਰਵਿਦਾਸ ਨੇ ਵੀ ਬੰਦਨਾ ਕੀਤੀ, ਰਵਿਦਾਸ ਨੇ ਵੀ ਬੰਦਨਾ ਕੀਤੀ।
ਚਰਨਾਂ 'ਚ ਗੰਗਾ ਵਗਾ ਗਿਆ।